ਬਸਤੀ ਜੋਧੇਵਾਲ ਦੀ ਪੁਲਿਸ ਦੇ ਵੱਲੋਂ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਗਈ ਨਾਕਾਬੰਦੀ, ਜਿਸ ਦੌਰਾਨ ਪੰਜ ਲੁਟੇਰਿਆਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ। ਤਾਂ ਪੁਲਿਸ ਦੇ ਵੱਲੋਂ ਕਾਬੂ ਕੀਤੇ ਗਏ ਲੁਟੇਰਿਆਂ ਦੇ ਕੋਲੋਂ ਚੋਰੀ ਦੇ 15 ਮੋਬਾਈਲ ਫੋਨ, ਜੋ ਉਹਨਾਂ ਦੇ ਵੱਲੋਂ ਵੱਖ-ਵੱਖ ਇਲਾਕਿਆਂ ਦੇ ਵਿੱਚ ਵਾਰਦਾਤਾਂ ਦੇ ਦੌਰਾਨ ਖੋਏ ਗਏ ਸਨ, ਤੇ ਵਾਰਦਾਤ ਦੇ ਵਿੱਚ ਵਰਤੇ ਜਾਣ ਵਾਲੇ ਦੋ ਮੋਟਰਸਾਈਕਲ ਸਣੇ ਦੋ ਲੋਹੇ ਦੇ ਦਾਤ ਵੀ ਬਰਾਮਦ ਹੋਏ ਨੇ। ਤਾਂ ਕਾਬੂ ਲੁਟੇਰਿਆਂ ਵਿੱਚੋਂ ਦੋ ਨਾਬਾਲਗ ਦੱਸੇ ਜਾ ਰਹੇ ਨੇ। ਕਾਬੂ ਕੀਤੇ ਦੋਸ਼ੀਆਂ ਦਾ ਇੱਕ ਦਿਨਾ ਪੁਲਿਸ ਰਿਮਾਂਡ ਹਾਸਲ ਹੋਇਆ ਹੈ ਤੇ ਇਸ ਮਾਮਲੇ ਦੇ ਵਿੱਚ ਅਗਲੀ ਪੁੱਛਗਿੱਛ ਜਾਰੀ ਹੈ। ਤੇ ਦੱਸ ਦਈਏ ਕਿ ਸਹਾਇਕ ਪੁਲਿਸ ਕਮਿਸ਼ਨਰ ਦਵਿੰਦਰ ਕੁਮਾਰ ਚੌਧਰੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਇਹ ਵੱਡੀ ਸਫਲਤਾ ਹਾਸਲ ਹੋਈ ਹੈ। ਗੁਪਤ ਸੂਚਨਾ ਪੁਲਿਸ ਨੂੰ ਮਿਲੀ ਸੀ, ਜਿਸ ਦੇ ਆਧਾਰ ਤੇ ਨੂਰਵਾਲਾ ਰੋਡ ਤੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਤੇ ਚੈਕਿੰਗ ਦੌਰਾਨ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਇਹ ਬਦਮਾਸ਼ ਕਾਬੂ ਕੀਤੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਹੁਣ ਤੱਕ ਕਈ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ। ਪ੍ਰਵਾਸੀਆਂ ਨੂੰ ਇਹ ਡਰਾ ਧਮਕਾ ਕੇ ਉਹਨਾਂ ਪਾਸੋਂ ਲੁੱਟ ਕਰਦੇ ਸਨ। ਤਾਂ ਇਹਨਾਂ ਦੇ ਕਾਬੂ ਹੋਣ ਦੇ ਨਾਲ ਹੁਣ ਲੋਕਾਂ ਨੂੰ ਥੋੜੀ ਜਿਹੀ ਰਾਹਤ ਜ਼ਰੂਰ ਮਿਲੇਗੀ।
ਇਹ ਜੀ ਮਿਤੀ 4/2/25 ਨੂੰ ਇੰਸਪੈਕਟਰ ਜਸਵੀਰ ਸਿੰਘ ਐਸਐਚਓ ਜੋਧੇਵਾਲ ਤੇ ਐਸਆਈ ਜਸਪਾਲ ਸਿੰਘ ਥਾਣਾ ਜੋਧੇਵਾਲ ਵੱਲੋਂ ਨੂਰਵਾਲਾ ਰੋਡ ਤੇ ਹੌਜ਼ਰੀ ਕੰਪਲੈਕਸ ਦੇ ਨੇੜੇ ਦੌਰਾਨੇ ਨਾਕਾਬੰਦੀ ਜਿਹੜੇ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਚੋਂ ਦੋ ਜੁਵਨਾਈਲ ਹੈ। ਇਹਨਾਂ ਦੇ ਕੋਲੋਂ ਸਨੈਚ ਕੀਤੇ ਹੋਏ 15 ਮੋਬਾਈਲ, ਦੋ ਮੋਟਰਸਾਈਕਲ ਤੇ ਦੋ ਦਾਤਰ ਰਿਕਵਰ ਕੀਤੇ ਹੈ। ਇਹਨਾਂ ਦਾ ਇੱਕ ਦਿਨ ਦਾ ਰਿਮਾਂਡ ਮਿਲਿਆ ਸੀਗਾ, ਜਿਨ੍ਹਾਂ ਦਾ ਅੱਜ ਰਿਮਾਂਡ ਖਤਮ ਹੋ ਰਿਹਾ। ਉਹ ਅੱਜ ਦੁਬਾਰਾ ਪੇਸ਼ ਕਰਕੇ ਇਹਨਾਂ ਤੋਂ ਜਿਹੜੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ। ਹੁਣ ਤੱਕ ਦੀ ਪੁੱਛਗਿੱਛ 'ਚ ਇਹ ਆਇਆ ਕਿ ਇਹ ਜਿਹੜਾ ਹੈ ਲੇਬਰ ਜਿਹੜੀ ਹੈ ਛੁੱਟੀ ਦੇ ਟਾਈਮ ਤੇ ਉਹਨਾਂ ਤੋਂ ਇਹ ਸਨੈਚਿੰਗ ਕਰਦੇ ਸੀਗੇ। ਜੇ ਕੋਈ ਨਹੀਂ ਸਨੈਚਿੰਗ ਵਾਲਾ ਸਿਰੇ ਚੜੀ ਗੱਲ ਤਾਂ ਇਹ ਦਾਤਰ ਦਿਖਾ ਕੇ ਉਹਨਾਂ ਤੋਂ ਖੋਹ ਕਰਦੇ ਸੀ। ਨਹੀਂ, ਫਿਲਹਾਲ ਇਹ ਗੱਲ ਸਾਹਮਣੇ ਨਹੀਂ ਆਈ ਹੈ। ਬਾਕੀ ਇਹਨਾਂ ਦਾ ਡੋਪ ਟੈਸਟ ਕਰਾਵਾਂਗੇ ਮੈਡੀਕਲ ਦੇ ਦੌਰਾਨ। ਨਹੀਂ, ਹਲੇ ਤੱਕ ਉਹ ਕੋਈ ਪਰਚਾ ਨਹੀਂ ਹੈ। ਦੋ ਤਾਂ ਜੁਵਨਾਈਲ ਹੀ ਹੈਗੇ ਇਹਨਾਂ ਚੋਂ। ਬਾਕੀ ਵਾਰਦਾਤਾਂ 15 ਮੋਬਾਈਲ ਤਾਂ ਰਿਕਵਰੀ ਹੋ ਗਏ ਤੇ ਉਹ ਬਾਕੀ ਹੋਰ ਵੀ ਦੇਖਦੇ ਹਾਂ ਕੀ ਕੀ ਕੀਤਾ। 15 ਤਾਂ ਇਹ ਹੈ ਹੀ ਹੈ ਜਿਹੜੀਆਂ 15 ਮੋਬਾਈਲ ਰਿਕਵਰ ਹੋਏ।